barnala ਦੇ ਵਿੱਚ ਵੱਡਾ ਧਮਾਕਾ ਸਾਹਮਣੇ ਆਇਆ ਹੈ। ਸੋ ਠੀਕਰੀਵਾਲ ਰੋਡ ਤੇ ਬਲਾਸਟ ਹੋਇਆ ਹੈ, ਕਈ ਕਿਲੋਮੀਟਰ ਤੱਕ ਇਸ ਦੀ ਆਵਾਜ਼ ਸੁਣੀ ਗਈ ਹੈ। ਉੱਥੇ ਪੁਲਿਸ ਤੇ ਜ਼ਿਲ੍ਹਾ ਪ੍ਰਸ਼ਾਸਨ ਮੌਕੇ ਤੇ ਮੌਜੂਦ ਹੈ। ਇਸ ਦੇ ਨਾਲ ਹੀ ਵੱਡੀ ਗਿਣਤੀ ਦੇ ਵਿੱਚ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਪਹੁੰਚੀਆਂ ਨੇ। ਹਾਲਾਤ ਕਾਬੂ ਹੇਠ ਹੈ, barnala ਪ੍ਰਸ਼ਾਸਨ ਦੇ ਵੱਲੋਂ ਇਹ ਕਿਹਾ ਗਿਆ। ਸੋ ਪੁਲਿਸ ਤੇ ਜ਼ਿਲ੍ਹਾ ਪ੍ਰਸ਼ਾਸਨ ਮੌਕੇ ਤੇ ਮੌਜੂਦ ਹੈ। ਸੋ ਉੱਥੇ ਹੀ ਵੱਡੀ ਗਿਣਤੀ ਦੇ ਵਿੱਚ ਫਾਇਰ ਬ੍ਰਿਗੇਡ ਸੱਦ ਲਈ ਗਈ ਹੈ, ਐਂਬੂਲੈਂਸ ਇੱਥੇ ਸੱਦ ਲਈ ਗਈ ਹੈ। ਸੋ ਵੱਡੀ ਗਿਣਤੀ ਦੇ ਵਿੱਚ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਪਹੁੰਚੀਆਂ ਨੇ। ਸੋ ਹਾਲਾਤ ਕਾਬੂ ਹੇਠ ਹੈ, barnala ਪ੍ਰਸ਼ਾਸਨ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ। ਸੋ ਉੱਥੇ ਹੀ barnala ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਘਰਾਂ ਦੇ ਅੰਦਰ ਰਹੋ, ਆਪਣੀ ਸੁਰੱਖਿਆ ਜੋ ਕਿ ਉਸਦੇ ਉਪਾਅ ਜੋ ਕਿ ਹੁਣ ਦੱਸੇ ਜਾ ਰਹੇ ਨੇ ਲਗਾਤਾਰ, ਜਿਸ ਕਦਰ ਇਹ ਬਲਾਸਟ ਦੀ ਖਬਰ ਹੁਣ ਸਾਹਮਣੇ ਆਈ ਹੈ। ਸੋ ਫਿਲਹਾਲ barnala ਤੋਂ ਹੁਣੇ ਤਸਵੀਰ ਵੇਖਣ ਨੂੰ ਮਿਲੀ ਹੈ। ਸੋ ਬਲਾਸਟ ਦੀ ਖਬਰ ਸਾਹਮਣੇ ਆਈ ਹੈ, ਹਾਲਾਂਕਿ ਇਸ ਦੀ ਆਵਾਜ਼ ਕਈ ਕਿਲੋਮੀਟਰ ਤੱਕ ਸੁਣਾਈ ਦਿੱਤੀ ਹੈ, ਪਰ ਉੱਥੇ ਹੁਣ ਪੁਲਿਸ ਤੇ ਜ਼ਿਲ੍ਹਾ ਪ੍ਰਸ਼ਾਸਨ ਮੌਕੇ ਤੇ ਪਹੁੰਚ ਚੁੱਕਿਆ ਮੌਜੂਦ ਹੈ। ਇਸ ਦੇ ਨਾਲ ਹੀ ਵੱਡੀ ਗਿਣਤੀ ਦੇ ਵਿੱਚ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਪਹੁੰਚ ਗਈਆਂ ਨੇ। ਵਧੇਰੀ ਜਾਣਕਾਰੀ ਲਈ ਗੱਲਬਾਤ ਕਰਦੇ ਹਾਂ, ਸਾਡੇ ਸਹਿਯੋਗੀ ਆਸ਼ੀਸ਼ ਜੁੜ ਚੁੱਕੇ ਨੇ। ਆਸ਼ੀਸ਼, ਫਿਲਹਾਲ ਕੀ ਕੁਝ ਜਾਣਕਾਰੀ?
ਜੀ, ਇੱਕ barnala ਵਿੱਚ ਇੱਕ ਧਮਾਕਾ ਹੁੰਦਾ ਜ਼ੋਰ ਨਾਲ, ਜਿਸ ਵਾਰ ਲੋਕ ਸਹਿਮ ਦਾ ਮਾਹੌਲ ਬਣ ਜਾਂਦਾ, ਤੇ ਉਸ ਤੋਂ ਬਾਅਦ ਧਮਾਕੇ ਦੀ ਜਾਣਕਾਰੀ ਮਿਲਦੀ ਹੈ। ਠੀਕਰੀਵਾਲਾ ਰੋਡ ਤੇ ਏਅਰਫੋਰਸ ਸਟੇਸ਼ਨ ਦੇ ਨੇੜੇ ਇਹ ਧਮਾਕੇ ਦੀ ਆਵਾਜ਼ ਸੁਣਾਈ ਦੀ ਗਈ ਹੈ, ਜਿਸ ਨੂੰ ਲੈ ਕੇ ਫਾਇਰ ਬ੍ਰਿਗੇਡ ਦੀ ਗੱਡੀਆਂ, ਐਂਬੂਲੈਂਸ ਦੀ ਗੱਡੀਆਂ ਉਸ ਤਰਫ ਬਾਜੂ ਸੈਨਾ ਦਾ ਇੱਕ ਇੱਥੇ ਸਟੇਸ਼ਨ ਬਣਿਆ, ਉਸ ਤੋਂ ਵੱਲ ਜਾਂਦੀ ਦੇਖਿਆ ਗਈਆਂ ਲੋਕਾਂ ਦਾ। ਅਜੇ ਕੁਛ ਜਾਣਕਾਰੀ ਇਹ ਧਮਾਕਾ ਕਿਸ ਲੈਵਲ ਦਾ ਕਿਸ ਤਰ੍ਹਾਂ ਹੋਇਆ, ਕਿਉਂਕਿ ਪ੍ਰਸ਼ਾਸਨ ਵੱਲੋਂ ਵੀ ਇਹਦੀ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਇਹ ਜ਼ਰੂਰ ਦੱਸਿਆ ਗਿਆ ਕਿ ਧਮਾਕਾ ਹੋਇਆ, ਪਰ ਧਮਾਕੇ ਦੇ ਬਾਅਦ ਪ੍ਰਸ਼ਾਸਨ ਨੂੰ ਅਪੀਲ ਕੀਤੀ ਜਾ ਰਹੀ ਕਿ ਆਪਣੇ ਕੋਈ ਗਲਤ ਅਫਵਾਹਾਂ ਚ ਨਾ ਆਉਣ। ਹਾਲਾਂਕਿ ਹੁਣ ਇਹ ਨਵਾਂ ਪ੍ਰਸ਼ਾਸਨ ਇੱਕ ਬਾਜ਼ਾਰ ਬੰਦ ਕਰਨ ਦੇ ਵੀ ਆਰਡਰ ਜਾਰੀ ਕਰ ਦਿੱਤੇ ਗਏ ਨੇ। ਖੁੱਲ੍ਹੀਆਂ ਐਮਰਜੈਂਸੀ ਸੇਵਾਵਾਂ, ਮੈਡੀਸਨ ਦੁਕਾਨਾਂ ਖੁੱਲ੍ਹੇ ਰਹਿਣਗੀਆਂ, ਹਸਪੀਟਲ ਖੁੱਲ੍ਹੇ ਰਹਿਣਗੇ, ਬਾਕੀ ਦੁਕਾਨਾਂ ਨੂੰ ਅਪੀਲ ਕੀਤੀ ਹੈ ਬੰਦ ਰਹਿਣ ਤੇ ਆਪਣੇ ਘਰਾਂ 'ਚ ਰਹਿਣ। ਤੇ ਹਾਲਾਂਕਿ ਇਹਦੀ ਜਾਂਚ ਹੋ ਰਹੀ ਹੈ, ਪ੍ਰਸ਼ਾਸਨ ਅੰਦਰ ਗਿਆ, ਅੰਦਰ ਬਾਹਰਲੇ ਬੱਚਿਆਂ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਤੇ ਅਸਲ ਇਹ ਧਮਾਕੇ ਕਿਸ ਲੈਵਲ ਤੇ ਕਿਸ ਤਰ੍ਹਾਂ ਧਮਾਕਾ ਹੋਇਆ, ਇਹਦੀ ਅਸੀਂ ਪੁਸ਼ਟੀ ਕੀਤੀ ਗਈ।
ਬਿਲਕੁਲ ਆਸ਼ੀਸ਼, ਫਿਲਹਾਲ ਮੌਕੇ ਤੇ ਕਿਹੜੇ-ਕਿਹੜੇ ਟੀਮ ਉੱਥੇ ਮੌਜੂਦ ਹੈ?
ਉੱਥੇ ਅਸੀਂ barnala ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਤੇ ਐਂਬੂਲੈਂਸ, ਫਾਇਰ ਬ੍ਰਿਗੇਡ ਗੱਡੀਆਂ ਸਾਰੀਆਂ ਅੰਦਰ ਜਾ ਚੁੱਕੀਆਂ ਨੇ ਤੇ ਗੱਡੀਆਂ ਦਾ ਆਉਣਾ ਜਾਣਾ ਦੇਖ ਰਿਹਾ ਤੇ ਪਰ ਹਾਲੇ ਪੁਖਤਾ ਮਤਲਬ ਕਿ ਪ੍ਰਸ਼ਾਸਨ ਤੋਂ ਵੱਲੋਂ ਕੋਈ ਇਸ ਤਰ੍ਹਾਂ ਦਾ ਕੋਈ ਜਵਾਬ ਨਹੀਂ ਦਿੱਤਾ ਗਿਆ ਧਮਾਕਾ ਕਿਸ ਲੈਵਲ ਦਾ, ਕਿਉਂਕਿ ਧਮਾਕਾ ਇਸ ਲੈਵਲ ਦਾ ਹੋਇਆ ਕਿ ਪੂਰਾ ਸ਼ਹਿਰ ਵਿੱਚ ਇਹਦੀ ਗੂੰਜ ਸੁਣਨ ਨੂੰ ਮਿਲੀ ਹੈ ਤੇ ਲੋਕਾਂ 'ਚ ਵੀ ਇੱਕ ਸਹਿਮ ਦਾ ਮਾਹੌਲ ਜ਼ਰੂਰ ਬਣਿਆ, ਪਰ ਪ੍ਰਸ਼ਾਸਨ ਅਪੀਲ ਕਰ ਰਿਹਾ ਕਿ ਇਸ ਨੂੰ ਮਤਲਬ ਕਿ ਪੈਨਿਕ ਨਾ ਕੀਤਾ ਜਾਵੇ, ਜ਼ਿਆਦਾ ਮਾਹੌਲ ਨੂੰ ਆਪਣੇ ਆਪ ਨੂੰ ਤੇ ਆਪਣੇ ਸਾਥੀਆਂ ਨੂੰ ਘਰਾਂ 'ਚ ਰਹੋ ਤੇ ਸੇਫ ਰਹੋ ਤੇ ਮਤਲਬ ਕਿ ਇਸ ਤਰ੍ਹਾਂ ਕੋਈ ਝੂਠੀ ਅਫਵਾਹਾਂ 'ਚ ਨਾ ਆ ਜਾਵੇ। ਜੀ।
ਬਿਲਕੁਲ, ਲਗਾਤਾਰ ਇਹ ਅਪੀਲ ਤਾਂ ਕੀਤੀ ਜਾ ਰਹੀ ਹੈ, ਅਲਰਟ ਮੋਡ ਵੀ ਜਾਰੀ ਕਰ ਦਿੱਤਾ ਗਿਆ ਹੈ। ਆਸ਼ੀਸ਼, ਇਸ ਵਿਚਕਾਰ ਫਿਲਹਾਲ ਕੋਈ ਨੁਕਸਾਨ ਦੀ ਤਾਂ ਖਬਰ ਨਹੀਂ ਸਾਹਮਣੇ ਆਈ?
ਹਾਂਜੀ, ਇਹ ਵੀ ਪ੍ਰਸ਼ਾਸਨ ਵੱਲੋਂ ਗੱਲ ਜ਼ਰੂਰ ਕੀਤੀ ਗਈ ਕਿ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਹਾਲਾਂਕਿ ਜਿਹੜਾ ਸਾਨੂੰ ਪਤਾ ਲੱਗਿਆ ਕਿ ਹਸਪਤਾਲ ਵਿੱਚ ਇੱਕ ਦੋ ਵਿਅਕਤੀ ਨੂੰ ਲਿਆਇਆ ਗਿਆ ਤੇ ਜਿਨ੍ਹਾਂ ਨੂੰ ਰੈਫਰ ਵੀ ਕੀਤਾ ਗਿਆ ਤੇ ਜਿਹੜੇ ਜਿਹੜੇ ਜ਼ਖਮੀ ਨੇ, ਤੇ ਹਜੇ ਜਿਹੜੀ ਅਸਲ ਜਾਣਕਾਰੀ ਇਹ ਹੈ ਕਿ ਇੱਕ ਇੱਕ ਹਸਪਤਾਲ ਦੇ ਵਿਅਕਤੀ ਦੀ ਜਿਹੜਾ ਇਲਾਜ ਚੱਲ ਰਿਹਾ, ਇੱਕ ਨੂੰ ਰੈਫਰ ਕਰ ਦਿੱਤਾ ਕਿ ਬਾਕੀ ਕਿੰਨੇ ਗਿਣਤੀ ਹੈ ਇਹ ਜੀ ਪ੍ਰੋਪਰ ਨਹੀਂ ਪਤਾ ਚੱਲ ਸਕਿਆ।
ਬਿਲਕੁਲ ਆਸ਼ੀਸ਼, ਜਿਸ ਕਦਰ ਹੁਣ ਲਗਾਤਾਰ ਵੇਖਣ ਨੂੰ ਮਿਲ ਰਿਹਾ, ਇੱਕ ਪਾਸੇ ਕਈ ਥਾਵਾਂ ਤੇ ਇਹੋ ਜਿਹੀਆਂ ਖਬਰਾਂ ਹੁਣ ਸਾਹਮਣੇ ਆ ਰਹੀਆਂ ਨੇ, ਬੇਸ਼ੱਕ ਅਲਰਟ ਮੋਡ ਵੀ ਜਾਰੀ ਕਰ ਦਿੱਤਾ ਗਿਆ ਹੈ। ਫਿਲਹਾਲ ਪ੍ਰਸ਼ਾਸਨ ਦਾ ਕੀ ਕੁਝ ਬਿਆਨ ਕੋਈ ਸਾਹਮਣੇ ਆਇਆ ਹੋਵੇ?
ਹਮੇਸ਼ਾ ਅਪੀਲ ਕਰਦੇ ਹਾਂ ਕਿ ਕੋਈ ਇਸ ਤਰ੍ਹਾਂ, ਕਿਉਂਕਿ ਇਹ ਇੱਕ ਇਸ ਤਰ੍ਹਾਂ ਮਾਹੌਲ ਹੈ ਕਿ ਆਪਦੀ ਕਿਸੇ ਨੂੰ ਪੈਨਿਕ ਜਾਂ ਕਿਸੇ ਨੂੰ ਤਣਾਅਪੂਰਨ ਨਹੀਂ ਕਰਨਾ ਚਾਹੁੰਦੇ, ਪਰ ਇਹ ਜੋ ਜਿਹੜੀ ਚੀਜ਼ ਹੋ ਰਹੀ ਹੈ ਉਸ ਨੂੰ ਦੱਸਣਾ ਚਾਹੁੰਦੇ ਹਾਂ। ਤਾਂ ਅਸੀਂ ਵੀ ਅਪੀਲ ਕਰਾਂਗੇ ਕਿ ਲੋਕ ਘਰਾਂ 'ਚ ਰਹਿਣ, ਕਿ ਕਿਸੇ ਅਫਵਾਹਾਂ 'ਚ ਨਾ ਆਉਣ। ਜਿਹੜੀ ਇਹ ਜੋ ਵੀ ਇਹ ਹਲਚਲ ਹੋ ਰਹੀ ਹੈ ਉਸ ਨੂੰ ਪ੍ਰਸ਼ਾਸਨ ਜਾਂ ਪੁਲਿਸ ਪ੍ਰਸ਼ਾਸਨ ਹਰ ਇੱਕ ਪੱਖ ਨੂੰ ਆਪਣੇ ਢੰਗ ਨਾਲ ਦੇਖ ਰਿਹਾ ਤੇ ਉਹਨਾਂ ਨੇ ਇੱਕੋ ਹੀ ਗੱਲ ਕਰ ਰਹੇ ਕਿ ਇਸ ਨੂੰ ਅਸੀਂ ਮਿਲ ਕੇ ਸਾਹਮਣੇ ਸਾਰਿਆਂ ਨੇ ਇਹ ਚੀਜ਼ ਦਾ ਹਾਲਾਤਾਂ ਦਾ ਸਾਹਮਣਾ ਕਰਨਾ, ਇਸ ਕਰਕੇ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਨਾ ਪਵੇ, ਇਸ ਕਰਕੇ ਪ੍ਰਸ਼ਾਸਨ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਜੀ।
ਬਿਲਕੁਲ ਆਸ਼ੀਸ਼, ਜਿਸ ਕਦਰ ਕਿਹਾ ਜਾ ਰਿਹਾ ਹੈ ਬਹੁਤ ਜੋ ਧਮਾਕਾ ਹੋਇਆ, ਕਈ ਕਿਲੋਮੀਟਰ ਤੱਕ ਇਸ ਦੀ ਆਵਾਜ਼ ਵੀ ਸੁਣਾਈ ਦਿੱਤੀ ਗਈ ਹੈ।
ਜੀ, ਜੇ ਆਸ-ਪਾਸ ਜਿਹੜੇ ਪਿੰਡ ਗਾਉਂ ਸੀ ਉੱਥੇ ਵੀ ਮਾਹੌਲ ਦਾ ਤਣਾਅ ਬਣਿਆ ਤੇ ਧਮਾਕਾ ਹੁੰਦਾ ਤੇ ਇਹ ਧਮਾਕੇ ਦੀ ਆਵਾਜ਼ ਬਹੁਤ ਦੂਰ ਤੱਕ ਗੂੰਜੀ ਜਾਂਦੀ ਹੈ। ਲੋਕਾਂ ਨੂੰ ਪਹਿਲਾਂ ਲੱਗਿਆ ਕਿ ਮੌਸਮ ਵੀ ਖਰਾਬ ਹੈ, ਕਿਤੇ ਬਿਜਲੀ ਗਰਜਣ ਦੀ ਗੱਲ ਹੋ ਸਕਦੀ ਹੈ, ਪਰ ਜਦੋਂ ਅਸਲ ਗੱਲ ਸਾਹਮਣੇ ਆਈ, ਇਹ ਠੀਕਰੀਵਾਲਾ ਰੋਡ ਤੇ ਇਹ ਧਮਾਕੇ ਦੀ ਆਵਾਜ਼ ਸਾਹਮਣੇ ਆਈ। ਤੇ ਉਸ ਤੋਂ ਬਾਅਦ ਜ਼ਰੂਰ ਹਰਕਤ ਵਿੱਚ ਦੇਖਣ ਨੂੰ ਮਿਲਿਆ, ਪੁਲਿਸ ਪ੍ਰਸ਼ਾਸਨ ਦੀ ਗੱਡੀਆਂ ਜਾ ਰਹੀਆਂ ਨੇ, ਫਾਇਰ ਬ੍ਰਿਗੇਡ ਦੀ 10 ਦੇ ਕਰੀਬ ਗੱਡੀਆਂ ਜਾ ਰਹੀਆਂ ਨੇ, ਐਂਬੂਲੈਂਸ ਦੀ ਗੱਡੀਆਂ ਆਉਣ ਜਾ ਰਹੀਆਂ ਨੇ ਤੇ ਬੱਸਾਂ ਵੀ ਬੁਲਾਈਆਂ ਗਈਆਂ ਨੇ। ਹੁਣ ਇਹ ਅਜੇ ਹਾਲਾਂਕਿ ਉਹਦੇ 5 ਕਿਲੋਮੀਟਰ ਆਲੇ ਦੁਆਲੇ ਸਾਰੇ ਸੀਲ ਕੀਤਾ ਹੋਇਆ, ਕਿਸੇ ਨੂੰ ਆਉਣ ਜਾਣ ਨਹੀਂ ਦਿੱਤਾ ਜਾ ਰਿਹਾ। ਹੁਣ ਇਹ ਦੇਖਣਾ ਕਿ ਪ੍ਰਸ਼ਾਸਨ ਇਹਦੀ ਕੀ ਅਸਲ ਕੀ ਜਾਣਕਾਰੀ ਦਿੰਦੇ ਨੇ ਕਿ ਕਿਸ ਤਰ੍ਹਾਂ ਧਮਾਕਾ ਸੀ, ਕਿਵੇਂ ਇਹ ਧਮਾਕਾ ਹੋਇਆ ਜੀ।
ਬਿਲਕੁਲ ਆਸ਼ੀਸ਼, ਫਿਲਹਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਸੋ barnala ਤੋਂ ਖਬਰ ਸਾਹਮਣੇ ਆਈ ਹੈ ਜਿੱਥੇ ਠੀਕਰੀਵਾਲਾ ਰੋਡ ਤੇ ਬਲਾਸਟ ਹੋਇਆ ਹੈ, ਧਮਾਕਾ ਹੋਇਆ ਹੈ, ਕਈ ਕਿਲੋਮੀਟਰ ਤੱਕ ਇਸ ਦੀ ਆਵਾਜ਼ ਸੁਣਾਈ ਦਿੱਤੀ ਗਈ ਹੈ। ਸੋ ਫਿਲਹਾਲ ਇੱਥੇ ਵੱਡੀ ਗਿਣਤੀ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਮੌਕੇ ਤੇ ਮੌਜੂਦ ਹੈ।